ਇਹ ਜੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਸ ਪਿੰਡ ਦੇ ਵਿੱਚ ਲੋਕਾਂ ਵੱਲੋਂ ਵੋਟਾਂ ਦਾ ਬਾਈਕਾਟ ਕੀਤਾ ਹੋਇਆ ਹੈ। ਜੀ ਹਾਂ, ਤਿੰਨ ਪਿੰਡ ਅਜਿਹੇ ਨੇ ਜਿਨ੍ਹਾਂ ਨੇ ਵੋਟਾਂ ਦਾ ਬਾਈਕਾਟ ਕੀਤਾ ਹੈ, ਜਿੱਥੇ ਸਨਾਟਾ ਛਾਇਆ ਹੋਇਆ ਹੈ ਤੇ ਲੋਕ ਘਰਾਂ 'ਚੋਂ ਵੋਟ ਪਾਉਣ ਨਹੀਂ ਨਿਕਲੇ। ਉਧਰ ਹੀ ਕੁਝ ਲੋਕਾਂ ਨੂੰ ਸਮਝਾ ਕੇ ਵੋਟ ਪਾਉਣ ਦੇ ਲਈ ਵੀ ਘਰੋਂ ਬਾਹਰ ਕੱਢਣਾ ਪਿਆ ਤੇ ਕੁਝ ਲੋਕ ਵੋਟ ਪਾਉਣ ਦੇ ਲਈ ਨਿਕਲੇ ਵੀ ਨੇ। ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪਿੰਡ ਮੁਸ਼ਕਾਬਾਦ, ਟੱਪਰੀਆਂ ਤੇ ਖੀਰਨੀਆਂ ਦੇ ਨਿਵਾਸੀਆਂ ਵੱਲੋਂ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ ਗਿਆ ਹੈ। ਪਿੰਡ ਵਾਲਿਆਂ ਨੇ ਹੀ ਵਿਰੋਧ ਕੀਤਾ ਹੋਇਆ। ਦੱਸ ਦਈਏ ਕਿ ਬੀਤੇ ਦੋ ਸਾਲ ਤੋਂ ਪਿੰਡ ਮੁਸ਼ਕਾਬਾਦ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਮਾਮਲਾ ਸੁਰਖੀਆਂ ਦੇ ਵਿੱਚ ਰਿਹਾ ਹੈ। ਇਸ ਸੰਬੰਧ ਵਿੱਚ ਪਿੰਡ ਮੁਸ਼ਕਾਬਾਦ, ਪਿੰਡ ਖੀਰਨੀਆਂ ਤੇ ਪਿੰਡ ਟੱਪਰੀਆਂ ਵੱਲੋਂ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਸੀ। ਇਸ ਸੰਬੰਧ ਵਿੱਚ ਜਦੋਂ ਪਿੰਡ ਮੁਸ਼ਕਾਬਾਦ, ਪਿੰਡ ਟੱਪਰੀਆਂ 'ਚ ਬਣੇ ਪੋਲਿੰਗ ਬੂਥਾਂ ਤੇ ਪਹੁੰਚੇ ਤਾਂ ਪੂਰਨ ਤੌਰ ਤੇ ਤਿੰਨ ਪਿੰਡਾਂ ਦੇ ਨਿਵਾਸੀਆਂ ਦਾ ਲੋਕ ਸਭਾ ਚੋਣਾਂ ਦਾ ਪੂਰਨ ਤੌਰ ਤੇ ਬਾਈਕਾਟ ਦੇਖਣ ਨੂੰ ਮਿਲਿਆ। ਇਹਨਾਂ ਤਿੰਨਾਂ ਪਿੰਡਾਂ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਲੋਕ ਸਭਾ ਚੋਣਾਂ ਬਾਈਕਾਟ ਦੇ ਪੋਸਟਰ ਵੀ ਲਗਾਏ ਗਏ ਨੇ। ਪਿੰਡ ਵਿੱਚ ਚੋਣ ਕਮਿਸ਼ਨ ਵੱਲੋਂ ਪੋਲਿੰਗ ਬੂਥ ਤੇ ਪੁਖਤਾ ਪ੍ਰਬੰਧ ਵੀ ਕੀਤੇ ਹੋਏ ਸੀ। ਪੁਲਿਸ ਪ੍ਰਸ਼ਾਸਨ ਵੱਲੋਂ ਕਾਨੂੰਨੀ ਵਿਵਸਥਾ ਬਣਾਏ ਰੱਖਣ ਦੇ ਲਈ ਵੀ ਪੂਰੇ ਪ੍ਰਬੰਧ ਕੀਤੇ ਗਏ ਸੀ। ਤੁਹਾਨੂੰ ਦੱਸ ਦਈਏ ਕਿ ਹਾਲਾਂਕਿ ਕੁਝ ਲੋਕ ਘਰੋਂ ਨਿਕਲ ਕੇ ਵੋਟ ਪਾਉਣ ਪਹੁੰਚੇ ਵੀ, ਪਰ ਪਿੰਡ ਵਾਲਿਆਂ ਵੱਲੋਂ ਹੀ ਬਾਈਕਾਟ ਦਾ ਐਲਾਨ ਕੀਤਾ ਹੋਇਆ ਸੀ। ਪਿੰਡ ਟੱਪਰੀਆਂ 'ਚ ਲੱਗੇ ਚੋਣਾਂ ਦੇ ਬਾਈਕਾਟ ਸੰਬੰਧੀ ਬੂਥ ਤੇ ਬੈਠੇ ਵਿਅਕਤੀ ਨੇ ਕਿਹਾ ਕਿ ਸਾਡੇ ਤਿੰਨ ਪਿੰਡਾਂ ਵੱਲੋਂ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ, ਕਿਉਂਕਿ ਬੀਤੇ ਦੋ ਸਾਲ ਤੋਂ ਪਿੰਡ 'ਚ ਲੱਗ ਰਹੀ ਬਾਇਓਗੈਸ ਫੈਕਟਰੀ ਦੇ ਵਿਰੋਧ 'ਚ ਅਸੀਂ ਬਹੁਤ ਵਾਰ ਧਰਨਾ ਤੇ ਰੋਸ ਪ੍ਰਦਰਸ਼ਨ ਕਰ ਚੁੱਕੇ ਹਾਂ, ਪਰ ਸਾਡੀ ਪੰਜਾਬ ਸਰਕਾਰ, ਪ੍ਰਸ਼ਾਸਨ, ਕਿਸੇ ਵੀ ਰਾਜਨੀਤਿਕ ਪਾਰਟੀ ਨੇ ਨਹੀਂ ਸੁਣੀ ਤੇ ਸਾਡਾ ਸਾਥ ਨਹੀਂ ਦਿੱਤਾ, ਜਿਸ ਕਾਰਨ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨਾ ਪਿਆ। ਉੱਥੇ ਹੀ ਕਈ ਲੋਕ ਜੋ ਸੀ ਉਹ ਵੋਟਾਂ ਪਾਉਣ ਨਿਕਲੇ ਤਾਂ ਉਹਨਾਂ ਨੇ ਕਿਹਾ ਕਿ ਇਹ ਸਾਡਾ ਅਧਿਕਾਰ ਹੈ ਅਤੇ ਸਾਨੂੰ ਵੋਟ ਪਾਉਣੀ ਚਾਹੀਦੀ ਹੈ। ਜੀ ਹਾਂ, ਵੋਟ ਪਾਉਣ ਆਏ ਇੱਕ ਬਜ਼ੁਰਗ ਨੇ, ਅ, ਜਿਸ ਦਾ ਨਾਮ ਅਵਤਾਰ ਸਿੰਘ ਹੈ, ਉਸਨੇ ਕਿਹਾ ਕਿ ਵੋਟ ਪਾਉਣਾ ਸਾਡਾ ਮੌਲਿਕ ਅਧਿਕਾਰ ਹੈ, ਜਦੋਂ ਤੱਕ ਅਸੀਂ ਜਿਉਂਦੇ ਹਾਂ ਤਾਂ ਵੋਟ ਪਾਉਂਦੇ ਰਵਾਂਗੇ, ਪਰ ਜੋ ਪਿੰਡ ਟੱਪਰੀਆਂ ਦੇ ਨਿਵਾਸੀਆਂ ਵੱਲੋਂ ਸਾਨੂੰ ਵੋਟ ਪਾਉਣ ਤੋਂ ਰੋਕਿਆ ਗਿਆ ਤੇ ਇਹ ਬਹੁਤ ਗਲਤ ਹੈ। ਮੈਂ ਮੰਨਦਾ ਹਾਂ ਕਿ ਜੋ ਫੈਕਟਰੀ ਲੱਗ ਰਹੀ ਹੈ ਉਹ ਗਲਤ ਹੈ, ਪਰ ਜਦੋਂ ਫੈਕਟਰੀ ਲੱਗਣੀ ਸ਼ੁਰੂ ਹੋਈ ਸੀ ਤਾਂ ਉਦੋਂ ਕਿਉਂ ਨਹੀਂ ਰੋਕਿਆ ਗਿਆ, ਹੁਣ ਕਿਉਂ ਰੋਕਿਆ ਜਾ ਰਿਹਾ ਹੈ? ਤੁਸੀਂ ਵੀ ਦੇਖੋ ਪਿੰਡ ਦੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ।
ਕੀ ਨਾਂ ਜੀ?
ਮੇਰਾ ਨਾਮ ਕੈਪਟਨ ਹਰਜਿੰਦਰ ਸਿੰਘ, ਟੱਪਰੀਆਂ ਤੋਂ ਆ ਮੈਂ।
ਹਰਜਿੰਦਰ ਸਿੰਘ ਜੀ, ਅੱਜ ਤੁਸੀਂ ਬੂਥ ਲਾਈ ਬੈਠੇ ਹੋ ਬਾਈਕਾਟ ਦਾ, ਕੀ ਕਾਰਨ ਆ? ਕਿਸ ਚੀਜ਼ ਦਾ ਬਾਈਕਾਟ ਕੀਤਾ ਹੈ?
ਦੇਖੋ ਜੀ, ਆ ਜਿਹੜਾ ਬੂਥ ਅਸੀਂ ਲਾਇਆ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਸੇਵਾ ਭਾਵਨਾ ਦੇ ਨਾਲ ਲਾਇਆ ਹੋਇਆ ਹੈ, ਕਿਉਂਕਿ ਜੋ ਸੰਗਤ ਆਉਂਦੀ ਹੈ, ਕੋਈ ਅਸੀਂ ਪਾਣੀ ਦਾ ਛਬੀਲ ਲਾਈ ਹੋਈ ਹੈ, ਕੋਈ ਗਰਮੀ ਦਾ ਮੌਕਾ ਹੈ, ਉਸ ਕਰਕੇ ਅਸੀਂ ਲਾਇਆ। ਦੂਸਰੀ ਗੱਲ, ਜਿਹੜਾ ਤੁਸੀਂ ਬੋਲਦੇ ਹੋ ਵੀ ਬਾਈਕਾਟ ਦੀ ਗੱਲ ਕਰਦੇ ਹੋ ਤੁਸੀਂ, ਬਾਈਕਾਟ ਅਸੀਂ ਇਸ ਤਰ੍ਹਾਂ ਇਸ ਕਰਕੇ ਲਾਇਆ ਕਿਉਂਕਿ ਸਾਡੇ ਨਜ਼ਦੀਕ ਪਿੰਡ ਮੁਸ਼ਕਾਬਾਦ ਦੇ ਵਿੱਚ ਇੱਕ ਉਹ ਗੈਸ ਦੀ ਫੈਕਟਰੀ ਲੱਗ ਰਹੀ ਹੈ, ਜਿਹਨੇ ਮਥੈਨ ਗੈਸ ਬਣਾਉਣੀ ਹੈ। ਤੁਹਾਨੂੰ ਪਤਾ ਹੀ ਵੀ ਬਹੁਤ ਉਹ ਜ਼ਹਿਰੀਲੀ ਗੈਸ ਹੈ, ਜੋ ਉਹਦਾ ਉਹਨੂੰ ਟਰੀਟ ਕਰਨ ਵਾਸਤੇ ਪਾਣੀ ਵੀ ਜਾਣਾ, ਉਹ ਵੀ ਗਰਾਊਂਡ ਦੇ ਵਿੱਚ ਉਹਨਾਂ ਨੇ ਪਾਉਣਾ ਹੈ। ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੈ।
ਬੜੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀ ਪ੍ਰਸ਼ਾਸਨ ਵੱਲੋਂ ਜਾਂ ਸਾਡੀ ਕਿਸੇ ਪੋਲੀਟੀਕਲ ਪਾਰਟੀਆਂ ਵੱਲੋਂ ਸਾਡੀ ਕੋਈ ਬਹੁਤ ਜ਼ਿਆਦਾ ਸੁਣਵਾਈ ਨਹੀਂ ਹੋਈ, ਨਾ ਹੀ ਕੋਈ ਸਾਡੇ ਕੋਲ ਆਇਆ। ਸੋ ਇਸ ਕਰਕੇ ਅਸੀਂ ਕੁਛ ਕੁ ਨਗਰਾਂ ਨੇ ਫੈਸਲਾ ਲਿਆ ਹੈ ਬਈ ਜੋ ਇਹ ਵੋਟਾਂ ਨੇ ਇਹਦਾ ਅਸੀਂ ਪੂਰਨ ਬਾਈਕਾਟ ਕਰੀਏ। ਸੋ ਇਸ ਕਰਕੇ ਅਸੀਂ ਇਹ ਬਾਈਕਾਟ ਕੀਤਾ।
ਪਰ ਦੇਖਣ ਨੂੰ ਇਹ ਵੀ ਮਿਲ ਰਿਹਾ ਵੀ ਕੁਝ ਕੁ ਲੋਕ ਵਾ- ਵੋਟਾਂ ਵੀ ਪਾ ਰਹੇ ਨੇ, ਕੀ ਕਾਰਨ ਕੀ ਹੋ ਸਕਦਾ ਵਾ ਵੀ ਇਹ ਤੁਹਾਡੇ ਨਾਲ ਨਹੀਂ ਹੈਗੇ ਉਹ?
ਦੇਖੋ ਜੀ ਦੇਖੋ ਜੀ, ਕਹਾਣੀ ਇਸ ਤਰ੍ਹਾਂ ਹੈ, ਜੋ ਸਾਡਾ ਪਿੰਡ ਹੈ, ਮੈਂ ਸਾਡੇ ਪਿੰਡ ਦੀ ਅਸੀਂ ਕਹਿ ਸਕਦੇ ਹਾਂ, ਸਾਡੇ ਪਿੰਡ ਦੇ ਵਿੱਚ ਕੋਈ ਵੀ ਹਾਲ ਤੱਕ ਵੋਟ ਪਾਉਣ ਨਹੀਂ ਆਇਆ। ਇਹ ਸਾਡੇ ਨਜ਼ਦੀਕੀ ਪਿੰਡ ਹਰਿਓਂ ਦੇ ਵਿੱਚ ਹੈ। ਹਰ ਇੱਕ ਦੀ ਆਪਣੀ ਆਪਣੀ ਇੰਡੀਪੈਂਡੈਂਸੀ ਹੈ, ਅਸੀਂ ਕਿਸੇ ਨੂੰ ਕਹਿੰਦੇ ਨਹੀਂ ਹੈ।
ਵੀ ਇਹ ਕਈ ਪਿੰਡਾਂ 'ਚ ਸਾਂਝਾ ਬੂਥ ਜਿਹੜਾ ਲੱਗਿਆ ਸਾਂਝਾ ਦੋ ਪਿੰਡਾਂ ਦਾ ਦੋ ਪਿੰਡਾਂ ਦਾ।
ਹਾਂ, ਇਹ ਦੋ ਪਿੰਡਾਂ ਦਾ ਬੂਥ ਆ ਜੀ। ਇਹਦੇ ਵਿੱਚ ਦੇਖੋ, ਜੇ ਕਿਸੇ ਪਾਉਣਾ ਚਾਹੁੰਦਾ ਹੈ ਉਹ ਉਹਦੀ ਮਰਜ਼ੀ ਹੈ, ਲੇਕਿਨ
ਦੋ ਪਿੰਡ ਕਿਹੜਿਆਂ ਦਾ ਬੂਥ ਹੈ ਜੀ ਇਹ ਲੱਗਿਆ? ਹਰਿਓਂ ਖੁਰਦ।
ਇਹ ਹਰਿਓਂ ਤੇ ਟੱਪਰੀਆਂ ਦਾ, ਹਰਿਓਂ ਖੁਰਦ ਤੇ ਪਿੰਡ ਟੱਪਰੀਆਂ ਦਾ।
ਹਰਿਓਂ ਫਿਰ ਨਾਲ ਨਹੀਂ ਹੈਗਾ ਬਾਈਕਾਟ ਦੇ?
ਹਰਿਓਂ ਕੁਛ ਕੁ ਲੋਕ ਹੈਗੇ ਨੇ ਔਰ ਕੁਛ ਕੁ ਨਹੀਂ ਵੀ ਹੈਗੇ।
ਤੇ ਟੱਪਰੀਆਂ ਪੂਰਨ ਤੌਰ ਤੇ?
ਟੱਪਰੀਆਂ ਪੂਰਨ ਤੌਰ ਤੇ ਬਾਈਕਾਟ ਹੈ।
ਕੀ ਨਾਮ ਹੈ ਬਾਪੂ ਤੁਹਾਡਾ ਜੀ?
ਅਮਰੀਕ ਸਿੰਘ ਹੈ ਜੀ।
ਕਿੰਨੀ ਉਮਰ ਹੈ ਤੁਹਾਡੀ ਜੀ?
ਉਣਹੱਤਰ ਸਾਲ।
ਅੱਜ ਚੋਣਾਂ ਸੀ, ਅੱਜ ਤੁਸੀਂ ਵੋਟ ਪਾਉਣ ਗਏ ਸੀ?
ਨਾ, ਬਿਲਕੁਲ ਨਹੀਂ ਪਾਉਣ ਗਏ, ਨਾ ਹੀ ਪਾਉਣੀ ਹੈ। ਇਸ ਕਰਕੇ ਸਾਡਾ ਬਾਈਕਾਟ ਹੈ ਮੁਕੰਮਲ ਤੌਰ 'ਤੇ ਪਿੰਡ ਦਾ।
ਕਾਰਨ ਕੀ ਹੈ? ਕਾਰਨ ਕੀ?
ਕਾਰਨ ਇਹ ਆ, ਜਿਹੜੀ ਬਾਇਓਗੈਸ ਫੈਕਟਰੀ ਲੱਗ ਰਹੀ ਆ, ਮਤਲਬ ਉਹਦਾ ਵਿਰੋਧ ਚੱਲ ਰਿਹਾ, ਦੋ ਤਿੰਨ ਮਹੀਨੇ ਹੋ ਗਏ ਵੀ ਅਸੀਂ ਬਹੁਤ ਥਾਵਾਂ 'ਤੇ ਮਤਲਬ ਪਹੁੰਚ ਕੀਤੀ ਵੀ ਇਹ ਬੰਦ ਕੀਤੀ ਜਾਵੇ। ਐਸ ਡੀ ਐਮ ਤੱਕ ਵੀ ਅਸੀਂ ਦੋ ਵਾਰ ਗਏ ਹਾਂ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਪੋਲੀਟੀਕਲ ਪਾਰਟੀਆਂ ਵੀ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਆ, ਚਾਹੇ ਅਕਾਲੀ ਦਲ ਆ, ਚਾਹੇ ਆਪ ਵਾਲੇ ਆ, ਕੋਈ ਵੀ, ਜਾਣੀ ਅਸੀਂ ਸਾਰੀਆਂ ਪਾਰਟੀਆਂ ਦਾ ਮੁਕੰਮਲ ਬਾਈਕਾਟ ਕੀਤਾ ਹੈ ਵੀ ਤਾਂ ਕਿ ਇਹ ਸਾਰੀਆਂ ਪਾਰਟੀਆਂ ਲੋਕਾਂ ਨੇ ਦੇਖ ਲਈਆਂ ਨੇ ਲੰਮੇ ਅਰਸੇ ਤੋਂ, ਉਹਨਾਂ ਨੇ ਸੱਤਰ ਪਝੱਤਰ ਸਾਲ ਹੋ ਗਏ ਵੀ ਲੋਕਾਂ ਦੀ ਕੋਈ ਗੱਲ ਨਹੀਂ ਸੁਣਦੇ ਹੈਗੇ। ਜਾਂ ਹੈਂਜੀ, ਅਸੀਂ ਅਸੀਂ ਫੈਮਿਲੀ 'ਚ ਹੈਗੇ ਹਾਂ, ਮੇਰੇ ਦੋ ਲੜਕੇ ਸੀ, ਉਹ ਵੀ ਟੀਚਰ ਆ, ਉਹ ਵੀ ਡਿਊਟੀ 'ਤੇ ਨੇ।
ਫੈਮਿਲੀ ਕਿੰਨੇ ਮੈਂਬਰ ਨੇ ਜੀ? ਫੈਮਿਲੀ ਕਿੰਨੇ ਮੈਂਬਰ ਹੋ?
ਮੇਰੀ ਦੋ ਦੋ ਲੜਕੀਆਂ ਨੇ, ਉਹ ਵੀ ਟੀਚਰ, ਉਹ ਵੀ ਡਿਊਟੀ 'ਤੇ ਆ। ਦੋ
ਕੀ ਲੱਗਦਾ ਪਿੰਡ 'ਚ ਕੋਈ ਬੰਦਾ ਘਰੋਂ ਘਰੋਂ ਬਾਹਰ ਨਿਕਲੂ?
ਹੈਂਜੀ,
ਘਰੋਂ ਬਾਹਰ ਵੋਟ ਪਾਉਣ ਲਈ ਨਿਕਲੂ ਕੋਈ ਬੰਦਾ?
ਦੇਖੋ ਜੀ, ਸਾਡਾ ਤਾਂ ਬਾਈਕਾਟ ਆ। ਮੇਰਾ ਖਿਆਲ ਆ ਵੀ ਅਸੀਂ ਤਾਂ ਮਤਲਬ ਜੇ ਕਿਸੇ ਨੇ ਪਾਉਣੀ ਹੋਊਗੀ ਤਾਂ ਉਹਦੀ ਮਰਜ਼ੀ ਹੋਊਗੀ, ਪਰ ਅਸੀਂ ਬਾਈਕਾਟ ਕੀਤਾ ਹੋਇਆ ਇਸ ਕਰਕੇ ਵੀ ਪੋਲੀਟੀਕਲ ਪਾਰਟੀਆਂ ਕੋਈ ਇਹ ਇਕੱਲਾ ਫੈਕਟਰੀ ਦਾ ਮਸਲਾ ਨਹੀਂ, ਸਾਰੇ ਹੀ ਮਸਲੇ ਆ, ਬੇਰੁਜ਼ਗਾਰੀ ਦਾ ਮਸਲਾ, ਭੇਟਾ ਦਾ ਮਸਲਾ ਹੈ, ਹੋਰ ਮਸਲੇ ਆ, ਧੱਕੇਸ਼ਾਹੀਆਂ ਦੇ ਮਸਲੇ ਆ। ਪਾਰਟੀ ਕੋਈ ਵੀ ਹੋਵੇ, ਅਸੀਂ ਕਿਸੇ ਪਾਰਟੀ ਨਾਲ ਵੀ ਸਹਿਮਤ ਨਹੀਂ।
ਠੀਕ ਹੈ। ਕੀ ਨਾਂ ਜੀ ਤੁਹਾਡਾ?
ਕੁਲਦੀਪ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਹਰਿਆਂ ਖੁਰਦ।
ਅਹ ਕੀ ਕਰਨਾ ਹੈ?
ਵੋਟ ਪਾਉਣ ਆਏ ਆ ਜੀ।
ਬਾਈਕਾਟ ਵੀ ਕੀਤਾ ਹੋਇਆ ਵਾ, ਕੀ ਹੋਇਆ ਕੀ ਤੁਹਾਡੇ ਨਾਲ ਰਸਤੇ 'ਚ?
ਹਾਂ, ਬ ਦਰਅਸਲ ਗੱਲ ਇਹ ਹੈ ਜੀ, ਜਿਹੜੀ ਫੈਕਟਰੀ ਲੱਗ ਰਹੀ ਹੈ ਜੀ, ਵੀ ਉਹਦਾ ਮਤਲਬ ਨੁਕਸਾਨ ਆ ਬਹੁਤ ਜ਼ਿਆਦਾ ਜੀ, ਵੀ ਉਹ ਨੁਕਸਾਨ ਕਰਕੇ ਮਤਲਬ ਬਾਈਕਾਟ ਕਰਤਾ ਜੀ ਵੋਟਾਂ ਦਾ।
ਇੱਥੇ ਪਿੰਡ ਵਾਲਿਆਂ ਵੱਲੋਂ ਬਾਈਕਾਟ ਕੀਤਾ ਹੋਇਆ, ਤੁਸੀਂ ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਹਾਂਜੀ। ਗੱਲ ਤਾਂ ਇਹ ਹੈ ਜੀ, ਹੁਣ ਪਿੰਡ ਬੇਸ 'ਤੇ ਮਤਲਬ ਉਹਨਾਂ ਦੀ ਵੀ ਮੰਨਣੀ ਪੈਂਦੀ ਹੈ ਜੀ। ਠੀਕ ਹੈ ਜੀ ਗੱਲ, ਫਿਰ ਵੋਟ ਹੁਣ ਵਿੱਚ ਪਾਈ ਵੀ ਜਾਂਦੇ ਨੇ ਜੀ।
ਵੀ ਉਹ ਵਿੱਚ ਹੁਣ ਮੁਲਾਜ਼ਮ ਕਹਿੰਦੇ ਵੀ ਵੋਟ ਪਾਓ।
ਤੁਹਾਨੂੰ ਕਿਸੇ ਨੇ ਰੋਕਿਆ ਵੋਟ ਪਾਉਣ ਤੋਂ?
ਹਾਂ, ਰੋਕਿਆ ਤਾਂ ਸੀਗਾ ਜੀ।
ਕਿਹਨਾਂ ਨੇ ਰੋਕਿਆ ਸੀ?
ਉਹ ਜਿਹੜੇ ਬੰਦੇ ਉੱਥੇ ਬੈਠੇ ਨੇ ਜੀ, ਉਹ ਕਹਿੰਦੇ ਵੀ ਵੋਟ ਪਾਓ ਨਾ, ਆਪਣਾ ਬਾਈਕਾਟ ਕਰਿਆ ਹੋਇਆ।
ਕੀ ਕਹਿੰਦੇ ਸੀ
ਹਾਂਜੀ ਹਾਂਜੀ,
ਤੁਸੀਂ? ਵੋਟ ਪਾਉਣ ਆਏ ਹੋ, ਕਹਿਣ ਦਾ ਮਤਲਬ ਤੁਹਾਡੇ ਮਨ 'ਚ ਕਿਉਂ ਆਇਆ ਵੀ ਵੋਟ ਪਾਉਣੀ ਚਾਹੀਦੀ?
ਵੋਟ ਆਏ ਆ ਜੀ ਵੀ ਵੋਟ ਕਹਿੰਦੇ ਹੁੰਦੇ ਨੇ ਵੀ ਰੱਖਣੀ ਨਹੀਂ ਚਾਹੀਦੀ, ਵੋਟ ਪਾਉਣੀ ਚਾਹੀਦੀ ਆ। ਵੀ ਦੇਖੋ ਕਿਸੇ ਨੂੰ ਵੀ ਪਾ ਦਿਓ, ਮਤਲਬ ਵੀ ਪਾਓ ਵੋਟ, ਤਾਂ ਕਰਕੇ ਪਾਉਣ ਆਏ ਆ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ ਜੀ ਵੀ ਵੋਟ ਪਾਉਣੀ ਚਾਹੀਦੀ ਹੈ ਜੀ, ਵੀ ਵੋਟ ਰੱਖੋ ਨਾ ਜੀ, ਵੀ ਕਿਸੇ ਵੀ ਪਾਰਟੀ ਨੂੰ ਮਤਲਬ ਪਾ ਦਿਓ, ਪਾਓ ਪਰ ਵੋਟ।
ਹਾਂਜੀ, ਕੀ ਨਾਮ ਬਾਪੂ ਜੀ?
ਅਵਤਾਰ ਸਿੰਘ ਜੀ, ਪਿੰਡ ਹਰਿਓਂ ਖੁਰਦ।
ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੋਟ ਪਾਉਣ ਆਇਆ ਜੀ, ਆਪਣਾ ਹੱਕ ਬਣਦਾ, ਅਧਿਕਾਰ ਆ ਜੀ ਇਹ ਪਾਉਣ ਦਾ। ਜੇ ਹੁਣ ਜਿੱਦਾਂ ਇਹ ਬਣਾਉਣ ਲੱਗੇ ਨੇ ਫੈਕਟਰੀ ਕਿਤੇ, ਉਦੋਂ ਪਤਾ ਨਹੀਂ ਲੱਗਿਆ ਇਹਨਾਂ ਨੂੰ, ਪਿੰਡ ਦਾ ਬੰਦਾ ਉਹ। ਤੇ ਹੁਣ ਲੋਕਾਂ ਨੂੰ ਪਰੇਸ਼ਾਨ ਕਰਦੇ, ਵੋਟਾਂ ਨਾ ਪਾਓ, ਇਹ ਕੋਈ ਚੱਕਰ ਥੋੜ੍ਹਾ ਹੁੰਦਾ ਕੋਈ।
ਤੁਹਾਨੂੰ ਕਿਹਨੇ ਪਰੇਸ਼ਾਨ ਕੀਤਾ ਜੀ?
ਪਰੇਸ਼ਾਨ ਅਸੀਂ ਪਿੰਡ ਦੇ ਕਰਦੇ ਮੁਸ਼ਕਾਬਾਦ ਦੇ ਵੀ ਵੋਟ ਪਾਉਣੀ ਨਹੀਂ। ਪਹਿਲਾਂ ਸਾਡੇ ਬੱਚੇ ਮੋੜ ਤੇ ਗੱਡੀ ਲੈ ਕੇ ਆਏ ਨੇ।
ਅੱਛਾ ਜੀ,
ਹਾਂਜੀ, ਇਹ ਇੱਕੋ ਹੀ ਅਧਿਕਾਰ ਆ, ਜਿੱਦਣ ਮਰ ਗਏ ਉਦੋਂ ਵੋਟ ਮਰਨੀ ਆ, ਜਿੰਨੇ ਚਿਰ ਜਿਉਂਦੇ ਉਹਨਾਂ ਚਿਰ ਤਾਂ ਮਰਨੀ ਨਹੀਂ।
ਠੀਕ ਹੈ ਜੀ।
ਜਿਹੜਾ ਬੰਦਾ ਮਰ ਗਿਆ ਉਹਦੀ ਵੋਟ ਨਹੀਂ ਹੁੰਦੀ।
ਫੈਮਿਲੀ 'ਚ ਕਿੰਨੇ ਮੈਂਬਰ ਨੇ?
ਸਾਡੇ ਮੈਂਬਰ ਨੇ ਮੇਰੇ ਸੱਤ ਜੀ।
ਅਹ ਪਾ ਗਏ ਸਾਰੇ ਵੋਟ?
ਕਿੱਥੇ ਜੀ, ਸਾਡੇ ਬੱਚੇ ਮੋੜ ਤੋਂ ਵਾਪਸੀ।
ਤੇ ਫਿਰ ਹੁਣ ਦੁਬਾਰਾ ਆਉਣਗੇ?
ਦੁਬਾਰਾ ਭੇਜਦੇ ਨਹੀਂ, ਹੁਣ ਮੈਂ ਜਾਊਂਗਾ, ਮੈਨੂੰ ਪਤਾ ਲੱਗ ਗਿਆ ਵੋਟ ਪੈਂਦੀ ਆ। ਹਾਂਜੀ, ਜ਼ਰੂਰ ਜਾਵਾਂਗੇ।
ਠੀਕ।
B L O Lakhwinder Singh sir,
Lakhwinder Singh, ਕਿਹੜਾ ਪਿੰਡ ਹੈ ਜੀ ਇਹ?
Mushkabad ਆ ਸਰ।
ਤੇ ਸਵੇਰ ਦੇ ਕਿੰਨੇ ਵਜੇ ਖੜੇ ਹੋ ਰਹੇ?
ਲਗਭਗ ਸੱਤ ਵਜੇ ਦਾ ਸਰ ਪ੍ਰੋਗਰਾਮ ਸੀਗਾ ਚੋਣ ਸਟਾਰਟ ਹੋਣ ਦਾ।
ਤੇ ਹੁਣ ਟਾਈਮ ਕਿੰਨਾ ਹੋ ਗਿਆ ਜੀ?
ਲਗਭਗ ਮੈਂ ਕਹਿੰਦਾ ਸੱਤ ਕ੍ਰੋਸ ਕਰ ਗਏ ਜੀ, ਅੱਠ ਵੱਜਣ 'ਚ ਲੱਗੇ ਨੇ।
ਅੱਠ ਵਜੇ। ਤੇ ਕੋਈ ਵੋਟ ਪਾਉਣ ਆਇਆ ਜੀ?
ਹਜੇ ਤੱਕ ਤਾਂ ਸਰ ਕੋਈ ਵੋਟਰ ਨਹੀਂ ਪਹੁੰਚਿਆ ਹੈਗਾ।
ਤੇ ਕਿਸ ਤਰ੍ਹਾਂ ਸਿਕਿਉਰਿਟੀ ਰੀਜ਼ਨ ਕਿਸ ਤਰ੍ਹਾਂ ਚੱਲ ਰਿਹਾ?
ਸਿਕਿਉਰਿਟੀ ਪੂਰੇ ਪ੍ਰਬੰਧ ਹੋ ਚੁੱਕੇ ਨੇ ਸਰ, ਅਤੇ ਸਾਰੇ ਵੋਟਰ ਦੇ welcome ਲਈ ਵੀ ਸਾਰਾ ਗਰਾਊਂਡ ਤਿਆਰ ਆ।
ਕੀ ਲ-
ਅਤੇ
ਕੀ ਲੱਗਦਾ ਵੋਟਰ ਵੋਟ ਪਾਉਣ ਆਉਣਗੇ?
ਵੈਸੇ ਸਰ ਜਿੱਦਾਂ ਦੱਸ ਰਹੇ ਨੇ ਵੀ ਪਿੰਡ ਨੇ ਬਾਈਕਾਟ ਕੀਤਾ ਆ, ਬਟ ਪਰ ਲੱਗਦਾ ਵੀ ਵੋਟਰ ਫਿਰ ਵੀ ਉਤਸ਼ਾਹ ਦਿਖਾਉਣਗੇ ਜੀ।
ਕੋਈ ਇਹ ਵੀ ਦੇਖਣ ਨੂੰ ਮਿਲਿਆ ਕੋਈ ਸਵੇਰ ਦਾ ਕੋਈ ਵਿਰੋਧ ਨਹੀਂ, ਕੋਈ ਮਾਰਚ?
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੋਇਆ ਹੈਗਾ ਜੀ, ਪੂਰਾ ਪੀਸਫੁਲੀ ਆ ਪਿੰਡ ਸਾਰਾ।
ਕੋਈ ਪਿੰਡ ਦੇ ਸਰਪੰਚ ਵੱਲੋਂ ਕੁਛ ਹੈ?
ਨਹੀਂ ਨਹੀਂ, ਕੁਛ ਨਹੀਂ ਕਿਹਾ ਸਰ, ਕਿਸੇ ਨੇ ਨਹੀਂ ਕਿਹਾ ਹੈਗਾ।
ਸਰਪੰਚ ਵੱਲੋਂ ਕੋਈ ਸਹਿਯੋਗ ਦਿੱਤਾ ਗਿਆ ਖਾਣ ਪੀਣ ਦਾ, ਰਹਿਣ ਦਾ ਕੋਈ ਪ੍ਰਬੰਧ?
ਵੈਸੇ ਤਾਂ ਸਰ ਪੰਚਾਇਤ ਆਊਟ ਆਫ ਹੋਈਆਂ ਹੋਈਆਂ ਨੇ ਹੁਣ ਪਿਛਲੇ ਟਾਈਮ ਤੋਂ, ਪਰ ਫਿਰ ਵੀ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਪਾਈ ਗਈ ਹੈਗੀ।
ਜੇ ਕੋਈ ਵੋਟ ਪਾਉਣ ਆਉਂਦਾ ਵਾ ਤੇ ਕੋਈ ਵੀ ਸਮਾਨ ਘਟਨਾ ਹੁੰਦੀ ਤਾਂ ਉਹਨੂੰ ਅਹ ਸੁਮਨ ਨੇ।
ਵੈਸੇ ਸਰ ਚਾਂਸ ਹੀ ਨਹੀਂ ਕੋਈ ਇਸ ਤਰ੍ਹਾਂ ਦੀ ਘਟਨਾ ਹੋਣ ਦੇ। ਹਾਂਜੀ।
Subscribe to One India channel and never miss an update.